ਹੈਂ, ਚਾਰ ਹਜ਼ਾਰ ਦਾ ਸੌਦਾ ਸਿਰੇ ਚੜਿਆ।
ਇਹਦੀ ਵੀਡੀਓ ਬਣਾ ਦੀ ਕੋਲੇ ਖੜਾ ਕੇ।
ਕੋਈ ਨੀ, ਲਾਜ਼ਮੀ ਬਣਾਵਾ।
ਇਹਨਾਂ ਦੋਵਾਂ ਦੀ ਬਣਾ ਦੇ।
ਇੱਧਰ ਲਿਆਓ ਫੜ ਕੇ ਉਹਨੂੰ।
ਇੱਧਰ ਸਾਹਮਣੇ ਲਿਆਓ।
ਮੈਂ ਨਹੀਂ ਲਿਆਓ ਫੜ ਕੇ ਇੱਥੇ, ਇੱਥੇ ਲਿਆਓ ਫੜ ਕੇ।
ਇਹਨਾਂ ਦੇ ਕੋਲੇ ਖੜਾ ਕੇ।
ਹੂੰ।
ਆ ਲੈ।
ਫੜ ਬਈ, ਇੱਕ ਜਣਾ ਫੜ ਲਾ, ਰੱਸੀ ਲੈ ਲਓ।
ਲਓ ਜੀ, ਆਹ ਪੜਦਾ ਸੌਦਾ ਸਿਰੇ ਚੜਿਆ ਦੋਸਤੋ ਭਲੂਰ ਬੱਕਰਾ ਮੰਡੀ ਤੇ, ਤੇ ਪੂਰੇ ਚਾਰ ਹਜ਼ਾਰ ਰੁਪਏ ਦਾ ਸੌਦਾ ਸਿਰੇ ਚੜਿਆ ਦੋਸਤੋ।
ਇਹ ਮਾਰਾ ਵੱਲ ਨਾਲ ਹੀ ਆਵਾਜ਼ ਕੱਢਿਆ ਕਰੂਗਾ।
ਤੈਨੂੰ ਖਿੱਚ ਕੇ ਲੈ ਜੂ ਮੇਰੇ।
ਇਹ ਖਿੱਚ ਕੇ ਲੈ ਜੂ ਐ ਐ ਫੜ ਇੱਥੋਂ।
ਠੀਕ ਹੈ ਬਾਈ ਜੀ। ਲਓ ਜੀ ਦੋਸਤੋ, ਆਹ ਪੜਦਾ ਸੌਦਾ ਸਿਰੇ ਚੜ ਗਿਆ ਪਿੰਡ ਭਲੂਰ ਬੱਕਰਾ ਮੰਡੀ ਤੇ, ਤੇ ਬਹੁਤ ਹੀ ਰੌਣਕ ਮੇਲਾ ਹੁੰਦਾ ਦੋਸਤੋ ਹਰ ਸ਼ੁੱਕਰਵਾਰ। ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ, ਤੇ ਮਿਲਦੇ ਹਾਂ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਪਿੰਡ ਭਲੂਰ ਬੱਕਰਾ ਮੰਡੀ ਤੇ। ਕਿਹੜਾ ਪਿੰਡ ਦੀ ਬਾਈਆਂ ਦਾ? ਮਾਲੇ ਵਾਲੇ ਬਾਈਆਂ ਨੇ ਲਈ ਆ ਦੋਸਤੋ, ਤੇ ਬਾਈ ਲੰਡੇ ਵਾਲਿਆਂ ਨੇ ਵੇਚੀ ਆ। ਤੇ ਬਹੁਤ ਧੰਨਵਾਦ ਦੋਸਤੋ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ।